ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ BUKRAM ਤੇ ਗਲਾ ਕੱਟਣਾ ਦੱਸਾਂਗੇ ਜੀ। ਗਲੇ ਦੀ BUKRAM ਦੀ ਆਪਾਂ ਲੈ ਲੈਣੀ ਚੌੜਾਈ ਜੀ 8 ਇੰਚ। ਇਸ ਤਰ੍ਹਾਂ ਇਹਨੂੰ ਫੋਲਡ ਕਰ ਲੈਣਾ, ਇਹ 4 ਇੰਚ ਰਹਿ ਜਾਊਗਾ ਜੀ। ਹੁਣ ਆਪਾਂ ਗਲੇ ਦੀ ਚੌੜਾਈ ਲੈਣੀ ਹੈ ਜੀ 2.75 ਇੰਚ, ਤੇ ਇੱਧਰ ਨੂੰ ਆਪਾਂ ਲੈਣੀ ਹੈ ਜੀ 7 ਇੰਚ ਤਿਆਰ ਰੱਖਣਾ ਜੀ, 7.5 ਲਵਾਂਗੇ ਜੀ, 7.5 ਲਵਾਂਗੇ ਜੀ। ਹਾਂਜੀ, ਇਸ ਤਰ੍ਹਾਂ। ਤੇ ਇੱਥੋਂ ਵੀ ਆਪਾਂ 2.75 ਇੰਚ ਲੈ ਜਾਣਾ, ਇੱਕ ਨਿਸ਼ਾਨ ਲਗਾ ਦੇਣਾ। ਹੁਣ ਆਪਾਂ ਇਹ ਸਟੇਟ ਨਿਸ਼ਾਨ ਲਗਾ ਲੈਣਾ, ਮਿਲਾ ਲੈਣਾ ਉੱਪਰ ਤੱਕ ਇਸ ਤਰ੍ਹਾਂ। ਹੁਣ ਆਪਾਂ ਗਲੇ ਦੀ ਗੁਲਾਈ ਦੀ ਸ਼ੇਪ ਦੇਵਾਂਗੇ ਜੀ। ਗੋਲ ਗਲਾ ਕੱਟਣ ਲੱਗੇ ਹਾਂ ਜੀ ਆਪਾਂ। ਸ਼ੇਪ ਕੋਈ ਵੀ ਤੁਸੀਂ ਫਿਰ ਦੇ ਸਕਦੇ ਹੋ ਆਪਣੇ ਮਨਪਸੰਦ ਦੀ। ਹੁਣ ਆਪਾਂ ਇਹਨੂੰ ਕੱਟ ਲਵਾਂਗੇ ਜੀ। BUKRAM ਤੇ ਗਲਾ ਕੱਟਣਾ ਜੀ ਬਹੁਤ ਹੀ ਸੌਖਾ ਜੀ, ਤੇ ਨਾਲੇ ਆਪਣੀ ਮਨਪਸੰਦ BUKRAM ਤੇ ਆਪਾਂ ਗਲਾ ਕੱਟ ਸਕਦੇ ਹਾਂ ਜੀ। ਬਾਜ਼ਾਰ ਦੇ ਗਲੇ ਤਾਂ ਜੀ ਇੱਦਾਂ ਹੀ ਜਾਂ ਚੌੜਾਈ ਜ਼ਿਆਦਾ ਹੁੰਦੀ ਹੈ ਜਾਂ ਲੰਬਾਈ ਜ਼ਿਆਦਾ ਹੁੰਦੀ ਹੈ, ਉਹ ਸੈੱਟ ਨਹੀਂ ਬੈਠਦੇ ਜੀ। ਹਾਂਜੀ, ਇਹ ਦੇਖੋ, ਹੁਣ ਆਪਾਂ ਫੋਲਡਿੰਗ ਕਰਨ ਵਾਸਤੇ ਐਕਸਟਰਾ ਆਪਾਂ ਕੱਟ ਲਾਂਗੇ ਜੀ। ਆਹ ਦੇਖੋ ਜੀ, ਕਿੰਨਾ ਵਧੀਆ ਗਲਾ ਬਣਿਆ ਜੀ ਆਪਦੀ ਮਨਪਸੰਦ ਦਾ। ਇਸ ਤਰ੍ਹਾਂ ਦੀ ਵੀਡੀਓ ਦੇਖਣ ਵਾਸਤੇ ਜੀ ਚੈਨਲ ਨੂੰ ਸਬਸਕ੍ਰਾਈਬ ਕਰੋ ਐਂਡ ਲਾਈਕ ਕਰੋ ਜੀ। ਧੰਨਵਾਦ ਜੀ।